ਤੇ ਉਹਨੇ ਹੁਣ ਘਰ ਪਾਉਣਾ ਸੀ ਆ ਕੇ, ਘਰ ਇਹਨਾਂ ਨੇ ਪਾ ਲਿਆ ਸੀਗਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਛੋਟੇ ਭਾਅ ਦੀਆਂ। ਬਾਈ ਜਗਜੀਤ ਘੋਲੀਏ ਦੇ ਘਰੇ ਆਏ ਆ, ਤੁਸੀਂ ਡੇਲੀ ਵੀਡੀਓ ਵੇਖਣੀ ਆ, ਬਾਈ ਦੀਆਂ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਆ ਗੱਲਬਾਤ। ਇੱਕ ਬਹੁਤ ਚੰਗੀ ਜਰਸੀ, ਇੱਕ ਪਰੇ ਕਾਲੀ ਕ੍ਰੋਸ ਅੰਗ ਦੀ ਵਹਿੜ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸੋ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ।
9566553918, 9566553918।
ਕਿੰਨਵਾਂ ਸੂਆ ਜਰਸੀ ਦਾ?
ਜਰਸੀ ਦਾ ਦੂਜਾ ਸੂਆ, ਘਰੇਲੂ ਵੱਛੀ ਲਈ ਆ। ਪਿਛਲੀ ਵੀਡੀਓ 'ਚ ਮੈਨੂੰ ਬਹੁਤ ਲੋਕਾਂ ਦੇ ਫੋਨ ਆਏ, ਕਹਿੰਦੇ ਬਾਈ ਜਰਸੀ ਲੈਣੀ ਪੰਜਾਬ ਵਾਲੀ। ਮੈਂ ਕਿਹਾ ਵੀ ਆਉਂਦੀ ਵੀਡੀਓ ਦੇ ਵਿੱਚ ਪਾ ਦੇਣੀ ਆਪਾਂ ਜਰਸੀ।
ਠੀਕ ਆ।
ਦੁੱਧ ਦਿੱਤਾ ਬਲੂਨ ਦਾ 17 ਲੀਟਰ ਬਾਈ।
ਅੱਛਾ।
ਠੀਕ ਆ। ਅਗਲਾ 15 ਚੋਲੇ, 18 ਚੋਲੇ, 20 ਚੋਲੇ, ਅਗਲੇ ਸਾਂਭ ਸੰਭਾਲ ਦੇ ਸਿਰ ਤੇ ਆ। ਜਰਸੀ ਪੰਜਾਬ ਵਾਲੀ ਰੀਜਨਲ, ਸੂਆ ਦੂਜਾ।
ਅੱਛਾ ਜੀ। ਕਿੰਨੇ ਦਿਨ ਲੈ ਜਾ?
ਦੇਣ ਦਾ ਬਾਈ ਇੱਕ ਹਫ਼ਤਾ ਪਿਆ ਬੈਠ ਦਾ।
ਜਾਇਜ਼ ਜਿਹਾ ਮੁੱਲ।
ਜੇ ਤਾਂ ਬਾਈ ਯਾਰ ਅੱਜ ਕੱਲ੍ਹ ਕੀ ਕਰਦੇ ਲੋਕ, ਜਰਸੀ ਪੰਜਾਬ ਵਾਲੀ ਦਾ ਮੁੱਲ 55 60 ਕਰੀ ਜਾਂਦੇ ਆ ਹਨਾ। ਆਪਾਂ ਜਮਾਂ ਜਾਇਜ਼ 45,000 ਦੀ ਵੈੜ ਦੇ ਦਾਂਗੇ।
45 ਦੀ।
45 ਦੇ ਦਾਂਗੇ ਵੈੜ ਬਾਈ, ਜਮਾਂ ਜਾਇਜ਼।
ਕੱਢੀਏ ਬਾਹਰ। ਦੋਸਤੋ, ਬਾਈ ਕਹਿੰਦਾ ਜਮਾਂ ਜਾਇਜ਼, ਜਮਾਂ ਜਾਇਜ਼ 45,000 ਦੀ ਦੇ ਦੇਣੀ ਹੈ। 17 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਘਰੇਲੂ ਵਹਿੜ ਲਈ ਹੈ, ਜਰਸੀ ਨਸਲ ਦੀ ਵੱਛੀ, ਦੂਜਾ ਸੂਆ, ਇੱਕ ਹਫਤਾ ਬਾਈ ਦੱਸਦਾ ਡੇਟ ਮੁਤਾਬਕ ਕੱਚੀ ਹੈ। ਬਦਾਮੀ ਰੰਗ ਦੀ ਜਰਸੀ, ਝੋਲ ਵਾਲੀ, ਲੇਵਾ ਲਾਊ ਬਹੁਤ, ਵਲ ਢਿੱਲਾ, ਹਵਾਨੇ ਦੇ ਚਾਰ ਚੁਫੇਰੇ ਬਹੁਤ ਪਈਆਂ। ਕਮਾਲਾ ਜੱਗੇ। 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਮੂੰਹ ਮੱਥੇ ਦੀ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਵੱਛੀ। ਇਹ ਬਾਈ ਕਹਿੰਦਾ ਚਵਾਜੇ 15 ਕਿਲੋ, ਇਹ ਚਵਾਜੇ 17 ਕਿਲੋ, ਇਹ ਚਵਾਜੇ 20 ਕਿਲੋ, ਤੁਹਾਡੀ ਸੇਵਾ ਸੰਭਾਲ ਤੇ ਨਿਰਭਰ ਕਰਦਾ। ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ 17 ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਹੈ, ਇੱਕ ਹਫਤਾ ਡੇਟ ਮੁਤਾਬਕ ਕੱਚੀ ਆ।
ਆ ਵੇਖ ਬਾਈ, ਵੇਖ ਆ ਝੋਲਾ, ਵੇਖ ਝੋਲਾ ਐ ਪੂਰਾ ਫੁੱਲ ਐ, ਵੇਖ ਲੈ ਐ ਭਰ ਕੇ ਸੂਣਾ ਇਹਨੇ।
ਹਾਂ, ਆਹ ਸਾਰੀ ਵਲ ਢਿੱਲ ਬਾਈ ਕਹਿੰਦਾ ਕੱਢ ਕੇ ਸੂਣਾ ਇਹਨੇ, ਲੇਵਾ ਭਰ ਕੇ ਸੂਣਾ। ਥਣ ਸੋਹਣਿਆ ਗੁਲਾਬੀ, ਹਾਥੀ ਚਵਾਈ ਵਾਲੇ, ਮੂੰਹ ਮੱਥੇ ਦੀ ਬਾਹਲੀ ਸੋਹਣੀ ਹੈ, ਜੱਗੇ ਵਰਗੀ ਹੈ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਨਸਲ ਦੀ। ਮੁੱਲ ਜੱਗੇ ਕਿੰਨਾ?
ਇਹ 45,000 ਦੀ ਵੈੜ ਦੇ ਦਾਂਗੇ, ਕਿਸੇ ਹੋਰ ਕੋਲ ਹੋਵੇ ਤਾਂ 55,000 ਮੁੱਲ ਕਰਨਾ ਬੰਦੇ ਨੇ ਤੇ 50 ਹੀ ਛੱਡੂਗਾ।
ਅੱਛਾ,
ਆਪਾਂ ਜਮਾਂ ਜਮਾਂ ਜਾਇਜ਼ ਡਿਮਾਂਡ 45,000।
ਠੀਕ ਆ। ਤੇਰੇ ਮੁੱਲ ਕਾਹਤੋਂ ਘੱਟ ਹੁੰਦੇ ਆ?
ਆਪਣਾ ਬਈ 1000 1500 ਦਾ ਮਾਰਜਨ ਹੁੰਦਾ ਮੰਨ ਲਾ ਹਨਾ, ਦਿਹਾੜੀ ਪਈ ਜਾਂਦੀ ਆ, ਆਈ ਜਾਂਦੇ ਆ, ਵਿਕੀ ਜਾਂਦੇ ਆ।
ਹੂੰ
ਤੇਰੇ ਸਾਹਮਣੇ 4-5 ਗਾਈਆਂ ਆਈਆਂ ਵੇਖ ਗਈਆਂ ਹਨਾ, ਆ ਇੱਕ ਦੋ ਰਹਿ ਗਈਆਂ, ਆਪਾਂ ਵੀਡੀਓ ਪਾ ਲਈ ਹਨਾ, ਚੱਲ ਇਹ ਵੇਖ ਵੂਖ ਜਾਣਗੀਆਂ।
ਹੂੰ ਹੂੰ
ਜੇ ਬਾਈ ਮਾਰਜਨ ਜਾਇਜ਼ ਆ ਫੇਰ ਹੀ ਕੰਮ ਚੱਲਦਾ।
ਹੂੰ
ਮੈਂ 10,000 ਇੱਕ ਨਾ 10,000 ਨਾਲ ਇੱਕ ਵੇਚ ਦਿੰਦਾ, ਇੱਕ ਹੀ ਵੇਚੂੰਗਾ, ਕੀ ਫਾਇਦਾ ਬਾਈ ਹਨਾ।
ਹੂੰ।
ਹਾਂ, 1000 1500 ਰੁਪਈਆ ਕਮਾਈ ਆ, ਇੰਨੀ ਤਾਂ ਜਾਇਜ਼ ਆ, ਹੱਕ ਬਣਦਾ।
ਸਹੀ ਹੈ।
ਜਦੋਂ ਕਿ ਇਹ ਹੁਣ ਗਾਂ ਦਾ ਮੁੱਲ ਕੀਤਾ ਬਾਈ 75,000 ਬੰਦਿਆਂ ਨੇ, 10 ਬੰਦੇ ਵੇਖ ਕੇ ਮੁੜ ਗਏ ਜਿਹਦੋਂ ਲਈ ਆ।
ਹਾਂ, ਜਿਹਦੋਂ ਲਈ ਆ।
ਇੰਨਾ ਮੈਂ ਕਿਹਾ ਮੱਥਾ ਮਾਰਿਆ 2-3 ਘੰਟੇ ਮੱਥਾ ਮਾਰ ਮਾਰ ਕੇ ਮਾਰ ਮਾਰ ਕੇ ਫੇਰ ਲਈ ਆ ਇਹ, ਫੇਰ ਹੀ ਗਾਂ ਆਪਾਂ ਜਾਇਜ਼ ਦਿੰਦੇ ਆ।
ਅੱਛਾ,
ਠੀਕ ਆ, ਬਹੁਤ ਮੱਥਾ ਮਾਰਨਾ ਪੈਂਦਾ ਬਈ ਜਾ ਜਾ ਕੇ, ਕਈ 1000 1500 ਬਾਹਲਾ ਤਾਂ ਹੈ ਨਹੀਂਗਾ, ਚਲੋ ਕੰਮ ਚੱਲੀ ਜਾਂਦਾ ਹਨਾ।
ਸਹੀ ਹੈ। ਦਿਮਾਗ ਦੀ ਕਸਾਈ ਲਈ 1000 1500।
ਮੈਂ ਕਿਹਾ ਹਾਂ, ਦਿਮਾਗ ਦੀ ਕਸਾਈ ਲਈ ਆ।
ਠੀਕ ਹੈ ਦੋਸਤੋ, ਬਾਈ ਕਹਿੰਦਾ 1000 1500 ਕੋਈ ਬਾਹਲਾ ਨਫਾ ਨਹੀਂ, ਜਾਇਜ਼ ਹੀ ਨਫਾ ਲੈ ਕੇ ਆਪਾਂ ਪਸ਼ੂ ਅੱਗੇ ਸੇਲ ਕਰ ਦਈਦੀ ਆ।
ਹਾਂ,
ਦੋ ਤਿੰਨ ਪਹਿਲਾਂ ਵਹਿੜਾਂ ਬਾਈ ਕਹਿੰਦਾ ਸੇਲ ਕਰਤੀਆਂ ਤੇ ਦੋ ਰਹਿ ਗਈਆਂ, ਦੋਵਾਂ ਦੀ ਵੀਡੀਓ ਬਣਾਤੀ ਆ।
ਆਵੇ ਨਾ, ਆਵੇ ਆ ਨਾੜਾਂ ਵੇਖ, ਆਵੇ ਮਿਲਕ ਵੇ ਨਾੜਾਂ ਲੈ, ਆ ਵੇਖ ਲੈ, ਇਹ ਨਾੜਾਂ ਨਾ ਬਾਈ ਜਿਹੜੀਆਂ ਇਹ ਤੋਂ ਪਤਾ ਲੱਗਦਾ ਵੀ ਦੁੱਧ ਵਾਲੀ ਗਾਂ ਇਹ।
ਹੂੰ ਠੀਕ ਹੈ।
ਹਾਂ,
ਬਾਈ ਕਹਿੰਦਾ ਇਹ ਤੋਂ ਪਤਾ ਲੱਗਦਾ ਇਹ ਗਾਂ ਦੁੱਧ ਵਾਲੀ ਹੈ। ਬਾਕੀ ਬਾਈ ਦੇ ਘਰੇ ਆਇਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ। 45,000 ਦੀ ਦੇ ਦੇਣੀ ਆ। ਹੋਰ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਬਾਈ ਕਹਿੰਦਾ ਜਿਹੜਾ 10,000 ਨਫਾ ਲੈਂਦਾ, ਉਹਨੇ 55,000 ਮੁੱਲ ਕਰਨਾ ਸੀ ਇਹਦਾ, ਪਰ ਆਪਾਂ 45,000 ਦੀ ਦੇ ਦੇਣੀ, 1000 ਨਫੇ ਨਾਲ ਬਾਈ ਕਹਿੰਦਾ ਆਪਾਂ ਸੇਲ ਕਰ ਦੇਣੀ ਆ। 2 ਨੰਬਰ ਤੇ ਆ ਜਾ ਘੋਲੀਆ।
2 ਨੰਬਰ ਜਿਵੇਂ ਬਾਈ ਆ ਸਿੰਗ ਆ ਹਨਾ, ਇਹਦਾ ਕੋਈ ਚੱਕਰ ਨਹੀਂ ਗੱਲ, ਇਹ ਨਹੀਂ ਮਾਰਦੀ ਮੂਰਦੀ, ਡਰਦ ਕੋਈ ਵਿਚਾਰੀ ਇਹ ਤਾਂ।
ਹਾਂ ਹਾਂ,
ਦੁੱਧ ਇਹਦੇ ਥੱਲੇ ਹੈਗਾ 5 ਕਿਲੋ, ਤਾਰਾਂ ਕਰੀ ਜਾਂਦੀ ਆ, ਕਿਲੋ ਦੁੱਧ ਮੰਨ ਕੇ ਚਲੋ ਘਟ ਗਈ ਇਹ, 2-2 ਕਿਲੋ ਦੁੱਧ ਹੈਗਾ, 4 ਕਿਲੋ।
ਅੱਛਾ ਅੱਛਾ ਅੱਛਾ।
ਠੀਕ ਆ, 2 ਕਿਲੋ ਸਵੇਰੇ 2 ਕਿਲੋ ਹੱਥ ਨੇ। ਜਿਹਦੇ ਮੱਝਾਂ ਮੁੱਝਾਂ ਬਾਈ ਦਾ ਸੂਣ ਵਾਲੀਆਂ ਹੁੰਦੀਆਂ, ਉਹ ਜਿਹੇ ਵੀਰ ਭਰਾ ਲੈ ਲੈਂਦੇ ਆ।
ਹੂੰ
ਠੀਕ ਆ, ਤੇ ਸੂਈ ਨੂੰ ਨਹੀਂ ਪਤਾ ਬਾਈ ਕਿੰਨਾ ਟਾਈਮ ਹੋ ਗਿਆ, ਮੈਂ ਆਪਾਂ ਝੂਠ ਮਾਰੀ ਗਏ, 2 ਹੋ ਗਏ ਜਾਂ 3 ਹੋ ਗਏ। ਠੀਕ ਆ, ਸੀਲ ਸਾਊ ਪੂਰੀ ਆ।
ਹੂੰ ਮੀਂਹ ਦਾ ਪਵਾ ਲਾ ਯਾਰ ਜੱਗੇ।
ਮੈਂ ਤਾਂ ਰੋਜ਼ ਕਹਿੰਦਾ ਯਾਰ ਬਾਈ ਆਉਂਦਾ ਨਹੀਂ ਮੀਂਹ ਯਾਰ, ਮੁੜਕਾ ਅਗਲਾ ਕਿੰਨਾ ਆਈ ਜਾਂਦਾ, 12-1 ਵੱਜ ਗਿਆ, ਬਾਹਲਾ ਮੀਂਹ ਆਈ ਜਾਂਦਾ ਹਨਾ।
ਹਾਂ,
ਆ ਜਾਊਗਾ ਮੀਂਹ, ਕੋਈ ਗੱਲ ਨਹੀਂ ਬਾਈ ਯਾਰ, ਮਹਾਰਾਜ ਤੋਂ ਵੱਡਾ ਕੋਈ ਨਹੀਂ ਗਾ, ਕੋਈ ਨਹੀਂ ਪਾ ਦੇਣਾ ਬਾਬੇ ਨੂੰ ਮੀਂਹ, ਕੋਈ ਗੱਲ ਨਹੀਂ।
ਅੱਜ ਊਂ ਤੜਕੇ ਦੇ ਬੱਦਲ ਜੇ ਤਾਂ ਹੈਗੇ ਆ ਨਾ।
ਬੱਦਲ ਤਾਂ ਆ ਜਾਂਦੇ ਫੇਰ ਉੱਠ ਜਾਂਦੇ ਆ, ਤੇ ਉਹਨਾਂ ਤੋਂ ਕੀ ਕਰਾਉਣਾ, ਜਾਂ ਤਾਂ ਫਿਰ ਆ ਜੇ ਲੈ ਪਏ।
ਹਾਂ, ਲੈ ਪਏ।
ਪਰ ਇਹ ਗੱਲ ਆ, ਜੇ ਲੈ ਪਏ ਫਿਰ ਕਹਿਣਾ ਬਾਈ ਯਾਰ ਹੁਣ ਹਟ ਜੇ, ਆਪਾਂ ਵੀ ਛੱਡਦੇ ਨਹੀਂ ਨਾ, ਰੱਬ ਨੂੰ ਛੱਡਦੇ ਨਹੀਂ। ਇਹ ਬਾਈ ਲੈ ਬਾਈ ਹੁਣ ਰੋਜ਼ ਹੀ ਆ ਜਾਂਦਾ ਯਾਰ, ਤੂੰ ਤਾਂ ਰੋਜ਼ ਹੀ ਆ ਜਾਂਦਾ। ਆਖੇ ਵੀਰਵਾਰ ਲੱਗਾ ਸੀ ਮੀਂਹ ਪਾਉਣ, ਹੁਣ ਤਾਂ ਅਗਲੇ ਵੀਰਵਾਰ ਹਟੂਗਾ। ਤੇ ਹੁਣ ਰੱਬ ਤੋਂ ਵੱਡਾ ਕਿਹੜਾ।
ਸਹੀ ਹੈ। ਕਿੰਨੇ ਦੀ ਦੇ ਦੇਣੀ ਜੱਗੇ?
ਇਹ 9000 ਦੇ ਦਾਂਗੇ।
9000 ਦੀ ਦੇ ਦੇਣੀ। ਦੁੱਧ ਕਿੰਨਾ?
ਇਹ ਦੁੱਧ 2-2 ਕਿਲੋ ਆ, 4 ਕਿਲੋ ਆ।
4 ਕਿਲੋ ਦੁੱਧ ਆ। ਹੀਟ ਚ ਆਈ ਵੀ ਆ?
ਹਾਂ, ਹੀਟ ਚਾਹੀਦੀ ਆ।
ਹੀਟ ਚ ਬਾਈ ਕਹਿੰਦਾ ਆਈ ਵੀ ਆ। 4 ਕਿਲੋ ਦੁੱਧ ਆ, 9000 ਦੀ ਬਾਈ ਕਹਿੰਦਾ ਦੇ ਦੇਣੀ ਆ। ਕਾਲੇ ਰੰਗ ਦੀ ਕ੍ਰੋਸ ਰੰਗ ਦੀ ਵਹਿੜ। ਸੂਈ ਨੂੰ ਨਹੀਂ ਆਪਾਂ ਬਾਈ ਕਹਿੰਦਾ ਕਹਿੰਦੇ 2 ਮਹੀਨੇ ਹੋ ਗਏ ਜਾਂ 3 ਮਹੀਨੇ ਹੋ ਗਏ, ਆਪਾਂ ਕਹਿੰਦੇ ਹੀ ਨਹੀਂ ਕੁਛ, ਕਿਉਂਕਿ ਬਾਈ ਕਹਿੰਦਾ ਆਪਾਂ ਕਿਹੜਾ ਸਵਾ ਕੇ ਆਏ ਆ। 4 ਕਿਲੋ ਦੁੱਧ ਆ, 2 ਕਿਲੋ ਸੁਬਾਹ, 2 ਕਿਲੋ ਸ਼ਾਮ ਨੂੰ, 9000 ਦੀ ਦੇ ਦੇਣੀ ਆ। ਜੇ ਕਿਸੇ ਭੈਣ ਭਰਾ ਨੇ ਦੁੱਧ ਦਾ ਬੁੱਤਾ ਲਾਉਣਾ ਹੋਵੇ, 8-9 ਹਜ਼ਾਰ ਦਾ ਆਉਂਦਾ ਵੀ ਕੀ ਆ, 4 ਕਿਲੋ ਦੁੱਧ ਆ।
ਹੀਟ ਚ ਆਈ ਆ, ਸੀਵਨ ਜਾਂਦੇ ਸੀਵਨ ਧਰਾ ਦਿਓ, ਜੇ ਕਿਤੇ ਗੱਭਣ ਰਹਿ ਗਈ ਨਾਲੇ ਗਰਮੀਆਂ ਗਰਮੀਆਂ ਦੁੱਧ ਪਿਆਈ ਜਾਊਗੀ ਤੇ ਤਿਆਰ ਕਰਕੇ ਦੁੱਗਣੇ ਤਿੱਗਣੇ ਪੈਸੇ ਵਟਾ ਜੂਗੀ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਆ। ਇੱਕ ਨੰਬਰ ਜਰਸੀ ਫੁੱਲ ਚੰਗੀ, ਦੁੱਧ 17 ਕਿਲੋ ਦਿੱਤਾ ਪਹਿਲਣ ਨੇ, ਦੂਜੇ ਸੂਏ ਸੂੰਦੀ ਆ, ਹਫਤੇ ਦੀ ਕੱਚੀ ਆ, ਘਰੇਲੂ ਵਹਿੜ ਲਈ ਆ, ਸੰਗਲ ਚ ਆਈ ਆ ਤੇ ਸੰਗਲ 'ਚ ਹੀ ਵੀਡੀਓ ਬਣਾਤੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਸੋਹਣੀ ਜਰਸੀ, ਖੁੱਲਾ ਵੱਡਾ ਭਾਂਡਾ, ਥਣਾਂ ਦੀ ਸਾਫ ਸੁਥਰੀ ਆ। ਜਿਹਦੇ ਵੀ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।